ਸਰਦਾਰ ਮੇਜਰ ਸਿੰਘ ਢਿੱਲੋਂ ਦੇ ਲੜਕਾ ਜੀ ਆ ਡਾਕਟਰ ਅੰਗਰੇਜ਼ ਸਿੰਘ ਜੀ ਢਿੱਲੋਂ, ਸਾਡੇ ਚਾਚਾ ਜੀ ਲੱਗਦੇ ਆ ਮੇਰੇ, ਤੇ ਉਹਨਾਂ ਦੇ ਪੁੱਤਰ ਵੀ ਹੁਣ ਤਾਂ ਡਾਕਟਰ ਬਣ ਗਏ ਪਰਮਿੰਦਰ ਸਿੰਘ ਢਿੱਲੋਂ ਜੀ, ਬਠਿੰਡੇ ਆਪਣੇ ਸਰਕਾਰੀ ਹਸਪਤਾਲ ਦੇ ਨੇੜੇ ਉੱਥੇ ਹਸਪਤਾਲ ਕਰਦੇ ਢਿੱਲੋਂ ਹਸਪਤਾਲ, ਤੇ ਚਾਚਾ ਜੀ ਦਾ ਤੁਹਾਨੂੰ ਪਤਾ ਉੱਥੇ ਕਰਦੇ ਆ। ਤੇ ਉਹ ਲੰਗਰ ਲਾਉਂਦੇ ਹੁੰਦੇ ਸੀ ਹਨਾ ਵਿਸਾਖੀ ਨੂੰ ਪਰਿਵਾਰ ਸਮੇਤ, ਤੇ ਉਹ ਲੰਗਰ ਤਿਆਰ ਕਰਾਉਂਦੇ ਸਾਰਾ ਆਪਦਾ, ਤੇ ਉਦੋਂ ਅਸੀਂ ਸੇਵਾ ਕਰਦੇ ਹੁੰਦੇ ਵਿਸਾਖੀ ਤੇ ਹਨਾ। ਤੇ ਇਹ ਮੇਰੇ ਮਿੱਤਰ ਆ ਦਰਵੇਸ਼ ਸਾਰੇ, ਇਹ ਉਡੀਕਦੇ ਆ ਹੁਣ ਵੀ ਸਾਨੂੰ, ਇਹ ਮੈਂ ਬਿਸਕੁਟ ਪਾਉਣਾ ਹੁੰਦਾ ਇਹਨਾਂ ਨੂੰ ਹਨਾ, ਤੇ ਹੁਣ ਉਡੀਕਦੇ ਆ, ਕੋਈ ਨਹੀਂ ਘਰ ਪਾਉਣੇ ਇਹਨਾਂ ਨੂੰ ਵੀ ਬਿਸਕੁਟ। ਤੇ ਇਹ ਅੱਡਾ ਮੇਰੇ ਦਾਦਾ ਜੀ ਸਰਦਾਰ ਸ਼ੇਰ ਸਿੰਘ ਸਰਪੰਚ ਸੀ, ਉਹਨਾਂ ਦੇ ਕਹਿਣ ਤੇ ਸਰਦਾਰ ਧੱਲਾ ਸਿੰਘ ਢਿੱਲੋਂ ਉਹਨਾਂ ਨੇ ਛੱਡਿਆ ਸੀ। ਇਹ ਤਾਂ ਬੱਸ ਨੂੰ ਜਗ੍ਹਾ ਸੀ ਹਨਾ, ਕੁਛ ਨਹੀਂ ਸੀ, ਤੇ ਅੱਜ ਇੱਥੇ ਲੰਗਰ ਲਾਏ ਜਾਂਦੇ ਆ, ਬਹੁਤ ਚੰਗੀ ਗੱਲ ਆ। ਮੈਂ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਨੂੰ ਬੱਸ ਅੱਡਾ ਬਣਾ ਕੇ ਦਿੱਤਾ। ਸਰਦਾਰ ਗੁਰਜੰਟ ਸਿੰਘ ਢਿੱਲੋਂ ਸਰਪੰਚ ਸਾਹਿਬ, ਉਹਨਾਂ ਦਾ, ਸਰਦਾਰ ਬਿਕਰਮਜੀਤ ਸਿੰਘ ਬਿੱਕਾ ਜੀ, ਤੇ ਖਾਸ ਕਰਕੇ ਢਿੱਲੋਂ ਪਰਿਵਾਰ, ਧੱਲਾ ਸਿੰਘ ਢਿੱਲੋਂ ਦੇ ਪਰਿਵਾਰ ਦਾ ਹਨਾ, ਤੇ ਉਹਨਾਂ ਦੇ ਲੜਕੇ ਸੁਰਿੰਦਰ ਸਿੰਘ ਢਿੱਲੋਂ ਤੇ ਗੁਰਜੰਟ ਸਿੰਘ ਢਿੱਲੋਂ ਤੇ ਪੋਤਰੇ ਹਰਵਿੰਦਰ ਸਿੰਘ ਢਿੱਲੋਂ ਤੇ ਧਰਮਿੰਦਰ ਢਿੱਲੋਂ ਤੇ ਰਾਜਾ ਢਿੱਲੋਂ ਦਾ, ਜਿਨ੍ਹਾਂ ਨੇ ਮੰਨ ਲਾ ਵੀ ਚਾਲੀ ਪੰਤਾਲੀ ਲੱਖ ਦੀ ਜਗ੍ਹਾ ਫੇਰ ਫੇਰ ਆਪਣੇ ਦਾਦੇ ਵੱਲੋਂ ਜੋ ਦਾਨ ਕੀਤੀ ਸੀ, ਨਾ ਉਹਨਾਂ ਦੇ ਸੀ, ਪੰਚਾਇਤ ਦੇ ਨਾਂ ਕਰਵਾਈ, ਤੇ ਪੰਚਾਇਤ ਨੇ ਇਸ ਦੇ ਉੱਤੇ ਮੰਨ ਲਾ ਵੀ ਬਣਾਇਆ ਬਣਾਇਆ ਹਨਾ। ਹੁਣ ਤਾਂ ਮੇਰੇ ਹਿਸਾਬ ਜੋ ਆਪਣਾ ਲੰਗਰ ਤਿਆਰ ਹੋਈ ਜਾਂਦਾ, ਉਹ ਲੰਗਰ ਹੁੰਦਾ ਸਰਦਾਰ ਊਧਮ ਸਿੰਘ ਢਿੱਲੋਂ ਦੇ ਬਾੜੇ 'ਚ। ਹੋਰ ਬਾਈ ਕਿਵੇਂ ਸੀਤਾਰਾਮ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਤੇ ਭੋਜਨ ਤਿਆਰ ਹੋਈ ਜਾਂਦਾ ਲੰਗਰ?
ਹਾਂਜੀ ਹਾਂਜੀ, ਤਿਆਰ ਹੋਈ ਜਾਂਦਾ ਜੀ।
ਅੱਛਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਅੱਜ ਮਾਘੀ ਦੇ ਮੇਲੇ ਨੂੰ ਲੈ ਕੇ ਸਾਡੇ ਮੰਨ ਲਾ ਵੀ ਲੰਗਰ ਲਾਇਆ ਗਿਆ ਹੈ ਪਿੰਡ ਜੱਸੀ ਪੌ ਵਾਲੀ ਚ ਮਾਨਸਾ ਰੋਡ ਤੇ। ਤੁਹਾਨੂੰ ਦਿਖਾਉਣੇ ਆ ਇਹ ਲੰਗਰ ਦੋਧੀ ਯੂਨੀਅਨ ਜੱਸੀ ਪੌ ਵਾਲੀ ਮਾਰ ਚੌਂਕ ਮਾਰਕੀਟ ਸਾਰੀ, ਇਹ ਆਪਣੀ ਜਿਹੜੀ ਮਾਨਸਾ ਰੋਡ ਤੇ ਜੱਸੀ ਪੌ ਵਾਲੀ ਤੇ ਇੱਕ ਦੁਕਾਨਾਂ, ਉਹਦੇ ਉਹਨਾਂ ਵੱਲੋਂ, ਕਮੇਟੀ ਵੱਲੋਂ, ਪਿੰਡ ਦੀ ਨੌਜਵਾਨ ਸਭਾ ਵੱਲੋਂ, ਬਾਈ ਗੁਲਾਬ ਵਰਗੇ ਹੋ ਗਏ, ਹੋਰ ਨੌਜਵਾਨ ਬਥੇਰੇ ਆ, ਤੇ ਆਪਣੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਲਵਿੰਦਰ ਸਿੰਘ, ਜਿਨ੍ਹਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਸਾਰੇ ਆਪਣੇ ਲੱਗੇ ਹੋਏ ਆ, ਤੇ ਦੋਧੀ ਯੂਨੀਅਨ ਦੇ ਪ੍ਰਧਾਨ ਗੁਰਜੀਤ ਸਿੰਘ ਦੰਦੀਵਾਲ, ਬਲੌਰ ਸਿੰਘ ਦੰਦੀਵਾਲ, ਗੁਰਮੇਲ ਸਿੰਘ ਦੋਧੀ, ਗੁਰਮੇਲ ਸਿੰਘ ਗੇਲਾ ਦੋਧੀ, ਹੋਰ ਜਿੰਨੇ ਵੀ ਮੇਰੇ ਦੋਧੀ ਵੀਰ ਆ ਉਹਨਾਂ ਦਾ ਸਹਿਯੋਗ ਆ। ਆਪਣੀ ਜਿਹੜੀ ਇਹ ਮਾਰਕੀਟ ਆ ਜਿਹੜੀ ਜੱਸੀ ਪੌ ਵਾਲੀ ਦੀ, ਇਹਦਾ ਆਪਣਾ ਪ੍ਰਧਾਨ ਹੈ ਆਪਣਾ ਜਗਜੀਤ ਸਿੰਘ ਜੱਗੀ ਦੰਦੀਵਾਲ, ਤੇ ਉਹਨਾਂ ਦੇ ਨਾਲ ਮੁੰਡੇ ਆ ਜਿਹੜੇ ਕਮੇਟੀ ਦੇ ਆਪਣੇ ਡਾਕਟਰ ਪੰਤ ਕੇ ਹੋ ਗਏ, ਪਰਮਿੰਦਰ ਤੇਂਦੂ ਡਾਕਟਰ ਹੋ ਗਿਆ, ਜਿਵੇਂ ਦੀਪ ਢਿੱਲੋਂ ਹੋ ਗਿਆ, ਸਟੂਡੀਓ ਵਾਲਾ ਬਾਈ ਹੋ ਗਿਆ, ਤੇ ਹੋਰ ਵੀ ਆਪਣੇ ਸਾਹਮਣੇ ਕਟਾਰ ਸਿੰਘ ਵਾਲਿਆ ਸੰਦੀਪ ਹੋ ਗਿਆ, ਤੇ ਜਿੰਨੇ ਰੇਹੜੀਆਂ ਵਾਲੇ ਮੇਰੇ ਭਰਾ ਗਏ, ਦੁਕਾਨਾਂ ਵਾਲਿਆ, ਸਭ ਦੇ ਸਹਿਯੋਗ ਨਾਲ ਇਹ ਲੰਗਰ ਲੱਗਿਆ। ਇਹ ਲੰਗਰ ਆਪਣਾ ਜਿਹੜਾ ਇਹ ਲੰਗਰ ਆ, ਇਹ ਲੰਗਰ ਆਪਣਾ ਪੂਰੀਆਂ ਦਾ ਲੱਗਿਆ ਤੇ ਤੁਹਾਨੂੰ ਇਹ ਦਿਖਾਉਣੇ ਆ। ਤੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ, ਸ਼ੇਅਰ ਕਰੋ ਸਾਡੀ ਇਸ ਵੀਡੀਓ ਨੂੰ। ਤੇ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਇੱਕ ਵਾਰੀ ਫੇਰ ਸਮੂਹ ਪਿੰਡ ਦੇ ਨੌਜਵਾਨਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪਿੰਡ ਵਾਸੀਆਂ ਦਾ, ਦੋਧੀ ਕਮੇਟੀ, ਦੋਧੀ ਯੂਨੀਅਨ ਦਾ ਤੇ ਮਾਰਕੀਟ ਕਮੇਟੀ ਯੂਨੀਅਨ ਦਾ, ਹਨਾ, ਜਿਨ੍ਹਾਂ ਨੇ ਲੰਗਰ ਲਾਇਆ ਸੰਗਤਾਂ ਵਾਸਤੇ। ਆਜੋ ਤੁਹਾਨੂੰ ਇੱਕ ਝਾਤ ਦਿਖਾਉਣੇ ਆ। ਇਸ ਟਾਈਮ ਸਾਡੇ ਪਿੰਡ ਮਾਨਸਾ ਰੋਡ ਆ, ਇਹ ਬਾਬਾ ਵਾਲਾ ਚੌਂਕ ਹੈ ਤੇ ਇਹ ਜੱਸੀ ਪੌ ਵਾਲੀ ਚੌਂਕ ਹੈ। ਤੇ ਇੱਥੇ ਅੱਜ ਲੰਗਰ ਲੱਗਿਆ ਪੂਰੀਆਂ ਦਾ, ਜੋ ਕਿ ਤੁਹਾਨੂੰ ਪਤਾ ਮਾਘੀ ਦਾ ਮੇਲਾ ਮੁਕਤਸਰ ਸਾਹਿਬ, ਸੰਗਤਾਂ ਜਾ ਰਹੀਆਂ ਹਨਾ ਮੇਲੇ ਤੋਂ। ਹੁਣ ਤਾਂ ਟਾਈਮ ਵੈਸੇ ਹੋ ਗਿਆ, ਮੁੜਨ ਦਾ ਟਾਈਮ ਹੋ ਗਿਆ, ਦੋ ਵੱਜ ਗਏ। ਤੇ ਆਪਣਾ ਲੰਗਰ ਲੱਗਿਆ, ਇਹ ਲੰਗਰ ਲਾਇਆ ਗਿਆ ਆਪਣਾ ਦੋਧੀ ਯੂਨੀਅਨ ਜੱਸੀ ਜੱਸੀ ਪੌ ਵਾਲੀ ਤੇ ਇਹ ਜਿਹੜੀ ਆਪਣੀ ਮਾਰਕੀਟ ਕਮੇਟੀ ਆ ਉਹਨਾਂ ਵੱਲੋਂ ਤੇ ਪਿੰਡ ਦੇ ਨੌਜਵਾਨ ਸਭਾ, ਇਹ ਆਪਣੇ ਮੁੰਡੇ ਆ, ਸਾਰਿਆਂ ਨੇ ਲੰਗਰ ਲਾਇਆ, ਲੰਗਰ ਵਰਤਾਈ ਜਾਂਦੇ ਆ, ਤੁਹਾਨੂੰ ਦਿਖਾਉਣੇ ਆ।
ਲੰਗਰ ਛਕ ਕੇ ਸੰਗਤ ਜੀ, ਲੰਗਰ ਛਕ ਕੇ ਜੀ। ਛੋਲੇ ਪੂੜੀਆਂ ਦਾ ਲੰਗਰ ਛਕ ਕੇ ਸੰਗਤ ਜੀ, ਛਕ ਕੇ ਜੀ।
ਖਾਓ ਵਧੀਆ ਤਾਜ਼ਾ ਤਾਜ਼ਾ ਪੂਰੀ। ਤੇ ਇਹ ਮੁੰਡੇ ਸੇਵਾ ਕਰ ਰਹੇ ਆ ਤੇ ਡੀਜੇ ਵੀ ਲਾ ਰੱਖਿਆ, ਸਪੀਕਰ ਲਾ ਰੱਖਿਆ, ਧਾਰਮਿਕ ਗੀਤ ਚੱਲਦੇ ਆ, ਜਿੱਥੇ ਕਿ ਮੰਨ ਲਾ ਅਨਾਉਂਸਮੈਂਟ ਵੀ ਕੀਤੀ ਜਾਂਦੀ ਆ, ਭਾਈ ਵੀ ਲੰਗਰ ਛਕ ਕੇ ਜਾਣਾ ਹਨਾ। ਤੇ ਮੁੰਡੇ ਲੱਗੇ ਪਏ ਇੱਧਰ ਆਪਣੇ ਸਾਰੇ। ਇੱਧਰ ਆਪਣਾ ਪ੍ਰਧਾਨ ਸਾਹਿਬ ਆ ਇਹ ਸਾਡੇ ਮਾਰਕੀਟ ਕਮੇਟੀ ਦੇ ਜਗਜੀਤ ਸਿੰਘ ਜੱਗੀ ਦੰਦੀਵਾਲ ਜੀ, ਤੇ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਹੈ, ਸੇਵਾ ਨਿਭਾ ਰਹੇ ਆ ਇਸ ਟਾਈਮ। ਤੇ ਇਹਨਾਂ ਨੇ ਵੀ ਬਹੁਤ ਸਾਰੇ ਇਕੱਠੇ ਆ। ਦੋਧੀ ਯੂਨੀਅਨ ਮਾਰਕੀਟ ਜਿਹੜੀ ਮਾਨਸਾ ਰੋਡ ਤੇ ਆ, ਉਹਦੇ ਪ੍ਰਧਾਨ ਹੈ ਜਗਜੀਤ ਸਿੰਘ ਜੱਗੀ ਤੇ ਲੰਗਰ ਦੀ ਸੇਵਾ ਕਰ ਰਹੇ ਗੁਰਜੀਤ ਸਿੰਘ ਦੋਧੀ, ਉਹਨਾਂ ਦਾ ਸਹਿਯੋਗ ਆ ਬਲੌਰ ਸਿੰਘ ਮੈਂਬਰ ਦੋਧੀ, ਗੁਰਮੇਲ ਸਿੰਘ ਗੇਲਾ, ਸੰਦੀਪ ਸਿੰਘ ਆਪਣੇ ਮਾਰਕੀਟ ਕਮੇਟੀ ਤੋਂ, ਕਟਾਰ ਸਿੰਘ ਵਾਲੇ, ਸੰਦੀਪ ਆਪਣਾ ਦੀਪ ਸਿੰਘ ਢਿੱਲੋਂ ਵਗੈਰਾ, ਗੁਲਾਬ ਸਿੰਘ ਆਪਣਾ ਇਹ ਕਾਕਾ ਬਹੁਤ ਯੋਗਦਾਨ ਪਾਉਂਦਾ ਹੈ ਫਿਲਮਾਂ ਦੇ ਵਿੱਚ, ਪੱਗਾਂ ਵਗੈਰਾ ਬੰਨ੍ਹਦਾ ਇਹ। ਤੇ ਖੀਰ ਦਾ ਲੰਗਰਾਂ ਨਾਲ ਪੂਰੀਆਂ ਦਾ, ਤੇ ਦੀਪ ਢਿੱਲੋਂ ਸਟੂਡੀਓ ਵਾਲਾ ਬਾਈ, ਇਹਨਾਂ ਮੁੰਡਿਆਂ ਨੇ ਸਾਰਿਆਂ ਨੇ ਜ਼ੋਰ ਲਾਇਆ। ਸਾਡੇ ਬਾਈ ਸਾਰੇ ਲੱਗੇ ਪਏ ਆ ਲੰਗਰ ਤੇ, ਤੁਹਾਨੂੰ ਦਿਖਾਉਣੇ ਆ ਬਹੁਤ। ਵੀਰੇ ਉਧਰ ਲਾਓ ਉਧਰ। ਤੇ ਬਹੁਤ ਵਧੀਆ ਕੰਮ ਹੈ ਹਨਾ, ਤੇ ਇਹਦੇ ਨਾਲ ਪੁੰਨਦਾਨ ਵੀ ਹੋ ਜਾਂਦਾ ਹੈ। ਮੇਲੇ ਤੇ ਗਈਆਂ ਸੰਗਤਾਂ ਦੇ ਮੇਲੇ ਤੇ ਗਈਆਂ ਸੰਗਤਾਂ ਜੋ ਵੀ ਹਨਾ, ਲੰਗਰ ਛਕਾਇਆ ਜਾਂਦਾ ਹੈ ਉਹਨਾਂ ਨੂੰ। ਤੇ ਸੰਗਤਾਂ ਕਿਉਂਕਿ ਦੂਰੋਂ ਚੱਲੀਆਂ ਆਉਂਦੀਆਂ ਤੇ ਲੰਗਰ ਛਕ ਲੈਂਦੀਆਂ, ਤੇ ਇਹ ਬਹੁਤ ਵੱਡਾ ਮੰਨ ਲਾ ਵੀ ਇੱਕ ਦਾਨ ਆ ਪਿੰਡ ਵਾਲਿਆਂ ਵੱਲੋਂ, ਕਮੇਟੀ ਵੱਲੋਂ, ਦੁੱਧ ਵਾਲਿਆਂ ਵੱਲੋਂ ਬਹੁਤ ਵਧੀਆ ਕਦਮ ਹੈ। ਸਾਡੇ ਪ੍ਰਧਾਨ ਸਾਹਿਬ ਬੈਠੇ ਆਜ਼ਾਦ ਸਿੰਘ ਢਿੱਲੋਂ ਜੀ, ਇਹ ਸਾਬਕਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਹਨਾ, ਇਹ ਸੇਵਾ ਕਰਦੇ ਆ। ਜੋੜਿਆਂ ਦੀ ਰੋਡ ਹੈ ਤੇ ਇਹ ਮੇਰੇ ਮਿੱਤਰ ਆ ਦਰਵੇਸ਼ ਸਾਰੇ, ਇਹ ਉਡੀਕਦੇ ਆ ਹੁਣ ਵੀ ਸਾਨੂੰ। ਇਹ ਮੈਂ ਬਿਸਕੁਟ ਪਾਉਣਾ ਹੁੰਦਾ ਇਹਨਾਂ ਨੂੰ ਹਨਾ, ਤੇ ਹੁਣ ਉਡੀਕਦੇ ਆ, ਕੋਈ ਨਹੀਂ ਘਰ ਪਾਉਣੇ ਇਹਨਾਂ ਨੂੰ ਵੀ ਬਿਸਕੁਟ। ਤੇ ਇੱਧਰ ਰੇਹੜੀਆਂ ਲੱਗੀਆਂ, ਇਹ ਉਹ ਮੁੰਡੇ ਦਾ ਉਹਦਾ ਬਹੁਤ ਯੋਗਦਾਨ ਆ, ਉਹ ਸਾਹਮਣੇ ਆ ਮੁੰਡੇ ਦਾ। ਇੱਧਰ ਡਾਕਟਰ ਬੰਤ ਸਿੰਘ ਡਾਕਟਰ ਦਾ ਮੁੰਡਾ, ਪਰਮਿੰਦਰ ਸਿੰਘ ਪੈਂਦੀ ਡਾਕਟਰ ਆਪਣੇ ਬਾਈ ਆ ਸਿੱਧੂ ਸਟੂਡੀਓ ਵਾਲੇ, ਇੱਥੇ ਪਹਿਲਾਂ ਸਿੱਧੂ ਸਟੂਡੀਓ ਵਾਲੇ ਹੁੰਦੇ ਸੀ, ਉਹ ਜਾ ਵੜੇ ਉੱਧਰ। ਨਾਲ ਹੀ ਸਾਡਾ ਦੀਪ ਢਿੱਲੋਂ ਬਗੈਰ ਬਹੁਤ ਸਾਰੇ ਨੌਜਵਾਨਾਂ ਦਾ ਸਹਿਯੋਗ ਆ, ਸੇਵਾ ਕਰ ਰਹੇ ਆ ਇੱਥੇ। ਤੁਹਾਨੂੰ ਦਿਖਾਉਣੇ ਆ, ਬੜਾ ਲੰਗਰ ਲੱਗਿਆ ਵਧੀਆ ਪੂਰੀਆਂ ਦਾ, ਤਾਜ਼ੀਆਂ ਪੂਰੀਆਂ, ਖੀਰ ਦਾ ਲੰਗਰ, ਸੰਗਤਾਂ ਲੰਗਰ ਛਕ ਰਹੀਆਂ। ਮੇਰੇ ਭਰਾ ਡਰਾਈਵਰਾਂ ਦਾ ਬਹੁਤ ਯੋਗਦਾਨ ਆ ਇਸ ਲੰਗਰ ਦੇ ਵਿੱਚ, ਕਿਉਂਕਿ ਇੱਥੇ ਤੇਲ ਦੇ ਡਿਪੂ ਪੈ ਜਾਂਦੇ ਆ, ਵੱਡੀਆਂ ਯੂਨੀਅਨ ਪੈਂਦੀਆਂ, ਤੇਲ ਯੂਨੀਅਨ, ਟਿੱਪਰਾਂ ਵਾਲੇ ਤੇਲ ਹਨਾ, ਟੈਂਕੀਆਂ, ਉਹਨਾਂ ਦੇ ਡਰਾਈਵਰਾਂ ਨੇ ਮੰਨ ਲਾ ਵੀ ਬਹੁਤ ਪੈਸਾ ਦੇ ਕੇ ਹਨਾ ਹਰ ਪੱਖੋਂ ਮਦਦ ਕੀਤੀ ਆ, ਸਾਰੇ ਭਾਈਚਾਰੇ ਨੇ ਕਰੀ ਆ। ਤੁਹਾਨੂੰ ਪਤਾ ਵੀ ਲੰਗਰ ਸੁਬਾਹ ਤੋਂ ਚੱਲੀ ਜਾਂਦਾ, ਸ਼ਾਮ ਤੱਕ ਚੱਲੂਗਾ। ਬਹੁਤ ਜਦੋਂ ਲੰਗਰ ਇਹ ਲੱਗਦਾ ਨਾ, ਇਹ ਬਹੁਤ ਸਾਲਾਂ ਤੋਂ ਲੱਗਦਾ ਆ ਰਿਹਾ ਲੰਗਰ, ਤੇ ਹਮੇਸ਼ਾ ਪਿੰਡ ਦੇ ਲੋਕ ਸਹਿਯੋਗ ਪਾਉਂਦੇ ਆ। ਤੇ ਸਮੇਂ-ਸਮੇਂ ਅਨੁਸਾਰ ਲੰਗਰ ਦੀ ਦਿਸ਼ਾ ਬਦਲਦੀ ਰਹਿੰਦੀ ਆ। ਪਹਿਲਾਂ ਇਹ ਲੰਗਰ ਮੇਰੇ ਪਿੰਡ ਦੀਆਂ ਮੇਰੀਆਂ ਮਾਵਾਂ ਭੈਣਾਂ ਉਹ ਤਿਆਰ ਕਰਦੀਆਂ ਸੀ ਪਿੰਡ ਦੇ ਲੋਕ। ਹੁਣ ਮੰਨ ਲਾ ਵੀ ਪੂਰੀਆਂ ਵਗੈਰਾ ਤੇ ਠੀਕ ਹੋ, ਤੇ ਉਹਨਾਂ ਤੋਂ ਆਪਾਂ ਹਲਵਾਈ ਤੋਂ ਤਿਆਰ ਕਰਵਾ ਲੈਂਦੇ ਆ, ਕਿਉਂਕਿ ਹੁਣ ਉਸ ਹਿਸਾਬ ਨਾਲ ਆਪਣੇ ਕੋਲੇ ਬਜਟ ਬਣ ਜਾਂਦਾ, ਟੈਕਨੋਲੋਜੀ ਆ ਗਈ ਹੈ ਨਾ। ਇਹ ਜਿੱਥੇ ਲੰਗਰ ਲੱਗਿਆ, ਇਹ ਜੱਸੀ ਪੌ ਵਾਲੀ ਦਾ ਬੱਸ ਅੱਡਾ ਆਪਣਾ, ਤੇ ਇਹ ਬਹੁਤ ਵਧੀਆ ਗੱਲ ਹੈ। ਇਹ ਜਿਹੜਾ ਬੱਸ ਅੱਡਾ, ਤੁਹਾਨੂੰ ਇਹਦੀ ਵੀ ਦੱਸਦਾ ਗੱਲ, ਜਿਹਦੇ ਵਿੱਚ ਇਹ ਸਾਡੇ ਇੱਕ ਢਿੱਲੋਂ ਪਰਿਵਾਰ ਹੈ, ਇਹ ਬੱਸ ਅੱਡਾ ਉਹਨਾਂ ਨੇ ਮੁਫਤ 'ਚ ਛੱਡਿਆ ਸੀ, ਕਿਉਂਕਿ ਇੱਥੇ ਕੋਈ ਪੰਚਾਇਤੀ ਜ਼ਮੀਨ ਹੈ ਨਹੀਂ ਸੀ ਬੱਸ ਅੱਡੇ ਕੋਲੇ। ਤੇ ਇਹ ਅੱਡਾ ਮੇਰੇ ਦਾਦਾ ਜੀ ਸਰਦਾਰ ਸ਼ੇਰ ਸਿੰਘ ਸਰਪੰਚ ਸੀ, ਉਹਨਾਂ ਦੇ ਕਹਿਣ ਤੇ ਸਰਦਾਰ ਧੱਲਾ ਸਿੰਘ ਢਿੱਲੋਂ ਉਹਨਾਂ ਨੇ ਛੱਡਿਆ ਸੀ। ਇਸ ਬੱਸ ਅੱਡੇ ਦੀ ਬਹੁਤ ਮੰਨ ਲਾ ਵੀ ਕੀਮਤੀ ਬੱਸ ਅੱਡਾ ਆ ਮਾਨਸਾ ਰੋਡ ਤੇ, ਘੱਟ ਤੋਂ ਘੱਟ ਬਾਈ ਤੀਹ ਹਜ਼ਾਰ ਗਜ ਦਾ ਰੇਟ ਹੋਣਾ ਇੱਥੇ ਹਨਾ। ਇਹ ਰੇਟ ਫਿਰ ਉਹਨਾਂ ਤੋਂ ਬਾਅਦ ਰਜਿਸਟਰੀ ਦੇਖ ਲਓ, ਉਹ ਢਿੱਲੋਂ ਪਰਿਵਾਰ ਦੇ ਨਾਂ ਹੀ ਸੀ। ਫਿਰ ਸਰਦਾਰ ਗੁਰਜੰਟ ਸਿੰਘ ਸਰਪੰਚ ਬਣੇ ਮੇਰੇ ਪਿੰਡ ਦੇ, ਸਾਡੇ ਚੇਅਰਮੈਨ ਸੀ ਬਿਕਰਮਜੀਤ ਸਿੰਘ ਬਿੱਕਾ ਜੀ, ਕਾਂਗਰਸ ਤੋਂ ਸੀਗੇ ਉਹ। ਮੈਂ ਦਿਖਾਉਣਾ ਉਹਨਾਂ ਦਾ ਇੱਥੇ ਬੋਰਡ ਵੀ ਲੱਗਿਆ ਹੋਊ ਸ਼ਾਇਦ। ਇਹ ਬੋਰਡ ਲੱਗਿਆ ਪਿੰਡ ਜੱਸੀ ਪੌ ਵਾਲੀ ਦੇ ਬੱਸ ਅੱਡੇ ਦਾ। ਮਾਣਯੋਗ ਬਿਕਰਮਜੀਤ ਸਿੰਘ ਬਿੱਕਾ ਚੇਅਰਮੈਨ ਜ਼ਿਲ੍ਹਾ ਪੰਚਾਇਤ ਬਠਿੰਡਾ ਨੇ ਆਪਣੇ ਕਰਮ ਕਮਲ ਮਿਤੀ ਮੰਦਰਾਂ ਨੂੰ ਨੂੰ ਰੱਖਿਆ।
ਹੋਰ ਜੀ, ਇਹ ਬੋਰਡ ਲੱਗਿਆ ਹਨਾ, ਸਰਦਾਰ ਬਿਕਰਮਜੀਤ ਸਿੰਘ ਬਿੱਕਾ ਜੀ। ਦੋ ਹਜ਼ਾਰ ਜਿਹੜੀ ਕੈਪਟਨ ਦੀ ਸਰਕਾਰ ਬਣਦੀ ਆ, ਉਹ ਮੰਨ ਲਾ ਵੀ ਉਹਦੇ ਵਿੱਚ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਣੇ ਸੀ ਬਠਿੰਡੇ ਤੋਂ। ਉਹਨਾਂ ਦੇ ਵਿਆਹੇ ਹੋਏ ਆ, ਮੰਨ ਲਓ ਮੇਰੇ ਪਿੰਡ ਵਿਆਹੇ ਹੋਏ ਆ, ਜੋ ਉਹਨਾਂ ਦੇ ਘਰੋਂ ਉਹ ਸਾਡੀ ਭੂਆ ਜੀ ਲੱਗਦੀ ਆ। ਤੇ ਗੁਰ- ਗੁਰਜੰਟ ਸਿੰਘ ਸਰਪੰਚ ਸਾਡੇ ਪਿੰਡ ਦੇ ਸਰਪੰਚ ਸੀ, ਉਹ ਅਕਾਲੀ ਦਲ ਵੱਲੋਂ ਬਣੇ ਸੀ ਹਨਾ। ਤੇ ਉਹਨਾਂ ਨੇ ਕੀ ਕਿਹਾ, ਜਦੋਂ ਉਹ ਆਂਦੇ ਵੀ ਬੱਸ ਅੱਡੇ ਵਾਸਤੇ ਥੋੜੀ ਜਿਹੀ ਗ੍ਰਾਂਟ ਸਰਕਾਰ ਨੇ ਦਿੱਤੀ ਦੂਜੀ, ਉਹਨੇ ਗੁਰਜੰਟ ਸਰਪੰਚ ਨੇ ਹਨਾ ਲਾਈ, ਤੇ ਉਹ ਜਿਹੜਾ ਥਾਂ ਸੀ ਉਹ ਪਿਆ ਸੀਗਾ ਥਾਂ ਤਾਂ ਇਹ ਬਾਹਲਾ ਸੀ ਜ਼ਿਆਦੇ, ਮੰਨ ਲਾ ਇਹ ਥਾਂ ਸੀ ਜਿਹੜਾ ਜ਼ਿਆਦੇ ਸੀਗਾ ਇਹ, ਤੇ ਫੇਰ ਵੀ ਇੰਨੀ ਕੁ ਕਿਰਪਾ ਹੋਈ ਤੇ ਉਹ ਗੁਰਜੰਟ ਸਿੰਘ ਸਰਪੰਚ ਨੇ ਉਹਨਾਂ ਨੂੰ ਆਖਿਆ, ਢਿੱਲੋਂ ਪਰਿਵਾਰ ਦੇ ਨਾਂ ਹੀ ਸੀ ਉਹ ਥਾਂ, ਉਹਨਾਂ ਨੇ ਬੜੀ ਦਿਲਦਾਰੀ ਦਿਖਾਈ ਹਨਾ। ਕੁਝ ਲੋਕ ਉਹਨਾਂ ਨੂੰ ਕਹਿੰਦੇ ਸੀ ਵੀ ਯਾਰ ਨਾ ਛੱਡੋ ਕਿ ਤੁਹਾਡੇ ਨਾਂ ਤੁਹਾਡੇ ਕਬਜ਼ੇ 'ਚ ਆ ਥਾਂ ਇਹ, ਪਰ ਉਹਨਾਂ ਨੇ ਉਹ ਇਹ ਥਾਂ ਪੰਚਾਇਤ ਦੇ ਨਾਂ ਲਵਾਤਾ। ਤੇ ਉਦੋਂ ਬਾਅਦ ਪੰਚਾਇਤ ਨੇ ਇੱਥੇ ਗੁਰਜੰਟ ਸਿੰਘ ਸਰਪੰਚ ਨੇ ਇੱਥੇ ਅੱਡਾ ਬਣਾਤਾ, ਬੱਸ ਅੱਡਾ। ਮੈਂ ਤੁਹਾਨੂੰ ਦਿਖਾਉਣਾ ਉਧਰ ਪਿੱਛੇ ਹਟ ਕੇ, ਬਹੁਤ ਖੂਬਸੂਰਤ ਅੱਡਾ। ਗੱਲ ਕਰ ਇਹ ਪੋਸਟਰਾਂ ਵਾਲਿਆਂ ਨੇ ਖਰਾਬ ਕਰ ਰੱਖਿਆ ਇਹ। ਹੋਰ ਸਾਡੇ ਬਿੱਟੂ ਖਾਨ ਜੀ ਬਾਈ ਆ ਗਿਆ, ਆ ਗਿਆ, ਕਿਵੇਂ ਆ? ਬਣਾਉਣਾ ਬਣਾਉਣਾ। ਇਹ ਜੱਸੀ ਪੌ ਵਾਲੀ ਰੋਡ ਆ, ਇਹ ਆ ਮਾਲਾ ਬੱਸ ਅੱਡਾ ਹਨਾ। ਤੇ ਇਹ ਥਾਂ ਤਾਂ ਠੀਕ ਆ, ਕੁਛ ਮਾਲਾ ਥਾਂ ਨੱਪਿਆ ਨੁੱਪਿਆ ਜਾ ਗਿਆ ਹਨਾ। ਤੇ ਉਹਨਾਂ ਨੇ ਫਿਰ ਇਹ ਬਹੁਤ ਖੂਬਸੂਰਤ ਬੱਸ ਅੱਡਾ ਬਣਾਇਆ। ਉਦੋਂ ਦਾ ਅਸੀਂ ਲੰਗਰ ਲਾਉਣੇ ਆ, ਇਹਦੇ ਵਿੱਚ ਹੀ ਲਾਉਣੇ ਆ। ਉਧਰ ਵਾਟਰ ਕੂਲਰ ਲਵਾਤਾ ਸੀਗਾ ਆਪਣਾ ਪੰਚਾਇਤ ਨੇ ਤੇ ਕਲੱਬ ਨੇ ਤੇ ਮਾਰਕੀਟ ਆਪਣੇ ਤੋਂ ਮਾਰਕੀਟ ਵਾਲਿਆਂ ਨੇ ਸਾਰਿਆਂ ਨੇ ਹਨਾ। ਤੇ ਉਦੋਂ ਗੁਰਵਿੰਦਰ ਸਰਪੰਚ ਸੀ, ਉਹਨਾਂ ਨੇ ਇਹ ਲ- ਲਵਾਤਾ ਸੀਗਾ। ਤੇ ਕਲੱਬ ਦੇ ਪ੍ਰਧਾਨ ਸੀ ਪ੍ਰਤਪਾਲ ਸਿੰਘ ਵਾਲਾ ਸਪੋਰਟਸ ਦੇ, ਤੇ ਆਪਣੇ ਤੇ ਕਮੇਟੀ ਦੇ ਪ੍ਰਧਾਨ ਮਿੱਲਾ ਦੀ ਸਰਦਾਰ ਜਗਜੀਤ ਸਿੰਘ ਜੀ ਸੀ ਦੰਦੀਵਾਲ ਹਨਾ। ਇਹਨਾਂ ਨੇ ਦੇ ਸਹਿਯੋਗ ਨਾਲ ਇਹ ਪਾਣੀ ਪੀਣ ਦਾ ਮੰਨ ਲਾ ਵੀ ਵਾਟਰ ਕੂਲਰ ਲਵਾਤਾ ਸੀ। ਬਹੁਤ ਔਖਾ ਸੀ ਇੱਥੇ ਪਹਿਲਾਂ, ਨਾ ਕੋਈ ਔਰਤਾਂ ਵਾਸਤੇ ਖੜਨ ਨੂੰ ਜਗ੍ਹਾ ਸੀ ਹਨਾ, ਕੁਛ ਨਹੀਂ ਸੀ। ਤੇ ਅੱਜ ਇੱਥੇ ਲੰਗਰ ਲਾਏ ਜਾਂਦੇ ਆ, ਬਹੁਤ ਚੰਗੀ ਗੱਲ ਆ। ਮੈਂ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਨੂੰ ਸਰ- ਬੱਸ ਅੱਡਾ ਬਣਾ ਕੇ ਦਿੱਤਾ, ਸਰਦਾਰ ਗੁਰਜੰਟ ਸਿੰਘ ਢਿੱਲੋਂ ਸਰਪੰਚ ਸਾਹਿਬ, ਉਹਨਾਂ ਦਾ ਸਰਦਾਰ ਬਿਕਰਮਜੀਤ ਸਿੰਘ ਬਿੱਕਾ ਜੀ, ਤੇ ਖਾਸ ਕਰਕੇ ਢਿੱਲੋਂ ਪਰਿਵਾਰ, ਧੱਲਾ ਸਿੰਘ ਢਿੱਲੋਂ ਦੇ ਪਰਿਵਾਰ ਦਾ ਹਨਾ। ਤੇ ਉਹਨਾਂ ਦੇ ਲੜਕੇ ਸੁਰਿੰਦਰ ਸਿੰਘ ਢਿੱਲੋਂ ਤੇ ਗੁਰਜੰਟ ਸਿੰਘ ਢਿੱਲੋਂ ਤੇ ਪੋਤਰੇ ਹਰਵਿੰਦਰ ਸਿੰਘ ਢਿੱਲੋਂ ਤੇ ਧਰਮਿੰਦਰ ਢਿੱਲੋਂ ਤੇ ਰਾਜਾ ਢਿੱਲੋਂ ਦਾ, ਜਿਨ੍ਹਾਂ ਨੇ ਮੰਨ ਲਾ ਵੀ ਚਾਲੀ ਪੰਤਾਲੀ ਲੱਖ ਦੀ ਜਗ੍ਹਾ ਫੇਰ ਫੇਰ ਆਪਣੇ ਦਾਦੇ ਵੱਲੋਂ ਜੋ ਦਾਨ ਕੀਤੀ ਸੀ, ਨਾ ਉਹਨਾਂ ਦੇ ਸੀ, ਪੰਚਾਇਤ ਦੇ ਨਾਂ ਕਰਵਾਈ, ਤੇ ਪੰਚਾਇਤ ਨੇ ਇਸ ਦੇ ਉੱਤੇ ਮੰਨ ਲਾ ਵੀ ਬਣਾਇਆ ਬਣਾਇਆ ਹਨਾ। ਹੁਣ ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਥਾਂ ਗੀ ਘੱਟ ਤੋਂ ਘੱਟ ਇਹ ਡੇਢ ਕਰੋੜ ਦੀ ਹੋਊਗੀ। ਤੇ ਉਹਨਾਂ ਦਾ ਨਾਂ ਹਮੇਸ਼ਾ ਦਾਨੀ ਸੱਜਣਾ ਵੱਲੋਂ ਗੂੰਜਦਾ ਰਹੇਗਾ, ਸਰਦਾਰ ਧੱਲਾ ਸਿੰਘ ਢਿੱਲੋਂ ਦੇ ਪਰਿਵਾਰ ਦਾ।
ਤੇ ਧੰਨਵਾਦ ਆ ਮੈਂ ਹਨਾ, ਮੈਨੂੰ ਮਾਣ ਵੀ ਬਹੁਤ ਮਹਿਸੂਸ ਹੁੰਦਾ। ਤੇ ਜਦੋਂ ਮੈਂ ਬਾਹਰ ਕਦੇ ਗੱਲਾਂ ਕਰਦੇ ਆ, ਉਹ ਆਂਦੇ ਬਾਈ ਉਹ ਯਾਰ ਤੇਰਾ ਪਿੰਡ ਜੱਸੀ ਪੌ ਵਾਲੀ ਆ ਜਿੱਥੇ ਵਧੀਆ ਬੱਸ ਅੱਡਾ ਖੁੱਲਾ ਜਿਹਾ ਬਣਿਆ। ਮੈਂ ਹਾਂ ਬਾਈ ਉਹੀ ਆ। ਤੇ ਜਦੋਂ ਕੋਈ ਚੀਜ਼ਾਂ ਹਨਾ ਪਿੰਡ ਦੇ ਵਿੱਚ ਵਧੀਆ ਹੋਣ ਤੇ ਲੋਕ ਬਾਹਰੋਂ ਗੱਲਾਂ ਕਰਨ ਤੇ ਮਾਣ ਤਾਂ ਮਹਿਸੂਸ ਹੁੰਦਾ ਹੀ ਆ ਨਾ। ਤੇ ਲੰਗਰ ਚੱਲੀ ਜਾਂਦਾ, ਆਪਾਂ ਗੱਲ ਲੰਗਰ ਦੀ ਕਰਦੇ ਸੀ, ਲੰਗਰ ਆਪਾਂ ਵੀ ਛਕਾਂਗੇ, ਪੂਰੀਆਂ ਦਾ ਤਾਜ਼ਾ ਲੰਗਰ ਆ ਤੇ ਲੱਗਿਆ ਤੇ ਵਧੀਆ। ਆਪਾਂ ਤਾਂ ਖੀਰ ਵੀ ਚੱਲੀ ਜਾਂਦੀ ਆ, ਪੂਰੀਆਂ ਵੀ ਐ। ਲੋਕ ਮਾਘੀ ਦੇ ਮੇਲੇ ਤੇ ਨਹਾ ਕੇ ਆ ਰਹੇ ਆ ਹੁਣ ਤਾਂ। ਤੇ ਵਧੀਆ ਲੱਗਿਆ ਆਪਣਾ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਹਨਾ, ਕਮੈਂਟ ਕਰੋ ਲਾਜ਼ਮੀ। ਧੰਨਵਾਦ ਦੋਸਤੋ। ਗੁਰਪ੍ਰੀਤ ਸਿੰਘ ਚਾਹਲ ਜੀ ਕੋਟਸਮੀਰ ਵਾਲੇ ਵੀ ਮੰਨ ਲਾ ਵੀ ਆ ਚੁੱਕੇ ਆ ਸਾਡੇ ਕੋਲ। ਹਾਂ ਕਿਵੇਂ?
ਸੰਗਤ ਨੇ ਲੰਗਰ ਲਾਇਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ ਆਪਣਾ ਦਾ ਬਹੁਤ।
ਬਹੁਤ ਵਧੀਆ,
ਮੰਨ ਲਾ ਸਾਡੇ ਪਿੰਡ ਦੇ ਹਨਾ ਦੁਨੀਆ ਨਾਲੇ ਜਿੰਨੇ ਆ, ਦੁਨੀਆ ਵਾਲਾ ਮੁੰਡਾ ਵੀ ਸਾਡੇ ਪਿੰਡ ਦਾ, ਸਾਰੇ ਦੋਧੀ ਦੁਨੀਆ ਨਾਲ ਹੋ ਗਏ। ਬਹੁਤ ਵੱਡਾ, ਹਾਂ ਬਹੁਤ ਮਦਦ ਕਰਦਾ ਨਾ, ਖੁਸ਼ੀ ਹੁੰਦੀ ਆ ਆਪਾਂ ਨੂੰ, ਮੰਨ ਲਾ ਇੱਕ ਸ਼ਾਂਤੀ ਮਿਲਦੀ ਆ ਅੰਦਰੋਂ ਪੂਰੀ। ਇਹ ਮੇਰਾ ਦੋਸਤ ਸੀ ਕੋਟਸਮੀਰ ਤੋਂ ਪਰਮਜੀਤ ਸਿੰਘ।
ਵੀਰ ਜੀ ਗੁਰਸਰਾਂ ਮਾਨ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।
ਤੇ ਬੇਨਤੀ ਕਰਦੇ ਆ ਸਾਰੇ ਭਰਾਵਾਂ ਨੂੰ ਵੀ ਯਾਰ ਨਾ ਇੱਥੇ ਪੋਸਟਰ ਲਾਇਆ ਕਰੋ ਬੱਸ ਅੱਡੇ ਦੇ ਵਿੱਚ, ਕਿਉਂ ਗੰਦ ਪਾਉਣੇ ਹੋ? ਤੁਹਾਡੇ ਇੱਥੇ ਪੋਸਟਰ ਨਾਲ ਲਾਉਣ ਨਾਲ ਕੋਈ ਜ਼ਿਆਦਾ ਮਸ਼ਹੂਰੀ ਨਹੀਂ ਆਉਂਦੀ। ਕੋਈ ਵੀ ਪਾਰਟੀ ਵਾਲਾ, ਕਿਸੇ ਵੀ ਪਾਰਟੀ ਵਾਲਾ, ਮੈਂ ਸਾਰਿਆਂ ਨੂੰ ਕਹਿਣਾ ਤੇ ਉਹਨਾਂ ਸਾਰਿਆਂ ਨੂੰ ਕਹਿਣਾ ਜੋ ਸਕੂਲਾਂ ਦੇ ਜਾਂ ਕੋਈ ਮਸ਼ਹੂਰੀਆਂ ਲਈ ਪੋਸਟਰ ਲਾਉਂਦੇ ਆ, ਗਲਤ ਗੱਲ ਆ ਯਾਰ ਬਾਈ ਤੁਹਾਡੀ ਸਭ ਦੀ, ਇਹ ਪੋਸਟਰ ਮੇਰਾ ਵੀਰ ਨਾ ਲਾਇਆ ਕਰੋ। ਜੋ ਆਪਣਾ ਲੰਗਰ ਤਿਆਰ ਹੋਈ ਜਾਂਦਾ, ਉਹ ਲੰਗਰ ਹੁੰਦਾ ਸਰਦਾਰ ਊਧਮ ਸਿੰਘ ਢਿੱਲੋਂ ਦੇ ਬਾੜੇ 'ਚ। ਸਾਡੇ ਚਾਚਾ ਜੀ ਸਰਦਾਰ ਊਧਮ ਸਿੰਘ ਢਿੱਲੋਂ ਸਾਹਿਬ, ਉਹਨਾਂ ਦੇ ਵਾੜੇ 'ਚ ਹੁੰਦਾ। ਸੀਤਾਰਾਮ ਜੀ ਬਹੁਤ ਸਤਿਕਾਰਯੋਗ ਭਰਾ ਸਾਡੇ ਵੱਡੇ, ਬਹੁਤ ਲੰਮੇ ਚਿਰ ਤੋਂ ਸੇਵਾ ਨਿਭਾ ਰਹੇ ਆ। ਹੋਰ ਬਾਈ ਕਿਵੇਂ ਸੀਤਾਰਾਮ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਤੇ ਭੋਜਨ ਤਿਆਰ ਹੋਈ ਜਾਂਦਾ ਲੰਗਰ?
ਹਾਂਜੀ ਹਾਂਜੀ, ਤਿਆਰ ਹੋਈ ਜਾਂਦਾ ਜੀ। ਹੋਰ ਬਣਨਾ ਹੈ।
ਅੱਛਾ ਹਾਂਜੀ, ਪੂਰੀ ਲੈਨੇ ਆ।
ਸੀਤਾਰਾਮ ਦੀ ਪੂਰੀ ਇੰਟਰਵਿਊ ਲੈ।
ਬਹੁਤ ਸੇਵਾ ਕਰਦਾ ਜੀ ਇਹਨੇ ਵਿਆਹ ਸ਼ਾਦੀਆਂ 'ਚ। ਮੰਨ ਲਾ ਤੇ ਕਿੰਨੇ ਸਾਲ ਹੋ ਗਏ ਤੈਨੂੰ ਜੱਸੀ 'ਚ ਕੰਮ ਕਰਦੇ ਨੂੰ?
ਚਾਲੀ ਸਾਲ ਹੋ ਗਏ ਜੀ।
ਚਾਲੀ ਸਾਲ ਹੋ ਗਏ। ਹਾਂ, ਤੇ ਆਪਣੇ ਸਿਸਟਰ ਦਾ ਵਿਆਹ ਸੀ ਤਰਾਨਵੇਂ 'ਚ, ਉਦੋਂ ਇਹਨਾਂ ਨੇ ਮੰਨ ਲਾ ਵੀ ਸੇਵਾ ਨਿਭਾਈ ਸੀ ਸਾਰੀ ਹਲਵਾਈ ਦੀ।
ਹਾਂ, ਬਹੁਤ ਵਧੀਆ।
ਹਾਂ, ਲੰਗਰ ਦੇ ਵਿੱਚ ਹਨਾ ਕਰਾ ਰਹੇ ਆ ਤੇ ਉਧਰ ਮੁੰਡੇ ਲਿਜਾਈ ਜਾਂਦੇ ਭਰ ਭਰ ਕੇ ਲੰਗਰ।
ਤੇ ਆਪਣਾ ਬਲੌਗ ਚੰਗਾ ਲੱਗਿਆ ਖਿੱਚ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਆਪਣਾ ਭਰਾ ਚਾਚੇ ਦਾ ਮੁੰਡਾ ਸੁਖਮੰਦਰ ਕਿਵੇਂ ਲੰਗਰ ਲੈਣ ਆਇਆ? ਪੂਰੀਆਂ ਲੈਣ ਆਇਆ। ਹੋਰ ਠੀਕ ਹੋ ਜੀ? ਉਧਰ ਹਲਵਾਈ ਕੱਢੀ ਜਾਂਦੇ ਆ, ਵਧੀਆ। ਝੂਲੇ ਦਾ ਸਮਾਨ ਵੀ ਆ ਢਿੱਲੋਂ ਸਾਹਿਬ ਦੇ, ਇੱਥੋਂ ਤੁਸੀਂ ਝੂਲਾ ਵੀ ਲਿਜਾ ਸਕਦੇ ਹੋ। ਜੱਸੀ ਪੌ ਵਾਲੀ ਵਾਲੇ, ਗਹਿਰੀ ਵਾਲੇ, ਭਾਗੂ ਵਾਲੇ, ਤੁੰਗ ਤੁੰਗ ਵਾਲੀ ਵਾਲੇ, ਉਹ ਫੂਸ ਮੰਡੀ ਕਟਾਰ ਸਿੰਘ ਵਾਲੇ, ਢਿੱਲੋਂ ਦੇ, ਇਹਨਾਂ ਦੇ ਤੁਸੀਂ ਝੂਲੇ ਦਾ ਸਮਾਨ ਵੀ ਲਿਜਾ ਸਕਦੇ ਹੋ। ਇੱਥੇ ਆਪਣੇ ਦੁੱਧ ਹੀ ਹੈ, ਆਪਣਾ ਡੈਰੀ ਆ ਦੁੱਧ ਵਾਲੀ ਬਾਹਰਲੇ ਪਾਸੇ। ਇਸ ਤਰ੍ਹਾਂ ਤੁਸੀਂ ਆਉਂਦੇ ਹੀ ਹੋਵੋਗੇ ਅਕਸਰ, ਹਨਾ। ਤੇ ਮੈਂ ਧੰਨਵਾਦ ਕਰਦਾ ਸਾਰੇ ਉਹਨਾਂ ਭਰਾਵਾਂ ਦਾ, ਕਮੇਟੀ ਵਾਲਿਆਂ ਦਾ, ਦੋਧੀ ਯੂਨੀਅਨ ਦਾ, ਕਮੇਟੀ ਦੇ ਪ੍ਰਧਾਨ ਜਗਜੀਤ ਸਿੰਘ ਦੰਦੀਵਾਲ ਜੱਗੀ, ਦੋਧੀ ਯੂਨੀਅਨ ਗੁਰਜੀਤ ਸਿੰਘ ਦੰਦੀਵਾਲ, ਚਾਚਾ ਬਲੌਰ ਸਿੰਘ, ਗੁਰਮੇਲ ਸਿੰਘ ਗੇਲਾ ਤੇ ਗੁਰਮੇਲ ਸਿੰਘ ਦੋਧੀ, ਜੋ ਵੀ ਮੇਰੇ ਭਰਾ ਨਾ ਸੁਖਮੰਦਰ ਵਰਗੇ, ਸਾਰੇ ਨੌਜਵਾਨ ਗਲਾਸ ਸਿੱਧੂ ਵਰਗੇ, ਪਿੰਡ ਜੱਸੀ ਪੋਵਾਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਢਿੱਲੋਂ, ਸਾਬਕਾ ਪ੍ਰਧਾਨ ਅਜੈਬ ਸਿੰਘ ਢਿੱਲੋਂ ਵਰਗੇ ਜੋ ਸੇਵਾ ਲਾ ਕੇ ਨਿਭਾ ਰਹੇ ਆ ਨਾ, ਕਰ ਰਹੇ ਆ, ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਣਾ ਸੜਕ ਵੀ ਆਪਾਂ ਆ ਗਏ ਇੱਧਰ। ਹੋਰ ਕਾਕਾ ਕਿਵੇਂ ਆ? ਤੇ ਇੱਧਰ ਦੋਧੀ ਯੂਨੀਅਨ ਵਾਲਾ ਜਿਹੜੀ ਸਾਰੀ ਇੱਥੇ ਖੜਦੀ ਆ, ਇੱਥੇ ਖੀਰ ਦਾ ਲੰਗਰ ਵੀ ਲਾਉਂਦੇ ਹੁੰਦੇ ਆ ਜਦੋਂ ਆਪਣੇ ਨਗਰ ਕੀਰਤਨ ਹੁੰਦਾ ਪਿੰਡ ਚੋਂ, ਕੋਈ ਵੀ ਫੰਕਸ਼ਨ ਹੋਵੇ। ਬਹੁਤ ਮੰਨ ਲਾ ਵੀ ਦਾਨੀ ਹੈ ਦੋਧੀ ਯੂਨੀਅਨ ਤੇ ਆਪਣਾ ਕਮੇਟੀ, ਜਿਹੜੀ ਕਮੇਟੀ ਹੈ ਇੱਥੇ ਹਨਾ, ਚੌਂਕ ਕਹਿੰਦੇ ਜਿਹਨੂੰ ਅਸੀਂ, ਦੁਕਾਨਾਂ ਭਰਾ ਦੁਕਾਨਦਾਰ ਆਪਣੇ ਕਿਰਤ ਕਮਾਈ ਚੋਂ ਹਨਾ ਸੇਵਾ ਕਰਦੇ ਸਾਰੇ ਭਰਾ, ਬਹੁਤ ਖੁਸ਼ੀ ਮਿਲਦੀ ਹੈ। ਤੇ ਪਹਿਲਾਂ ਤਾਂ ਕਈ ਸਾਲ ਮੈਂ ਵੀ ਸੇਵਾ ਕਰਾਉਂਦਾ ਸੀਗਾ ਤੇ ਆਪਣੇ ਇੱਥੇ ਵਿਸਾਖੀ ਵੇਲੇ ਤੇ ਆਪਣਾ ਆ ਸਾਹਮਣੇ ਕੋਠੀ ਹੈ ਜਿਹੜੀ ਅੰਗਰੇਜ਼ ਸਿੰਘ ਡਾਕਟਰ, ਸਾਡੇ ਚਾਚਾ ਜੀ ਢਿੱਲੋਂ, ਸਰਦਾਰ ਮੇਜਰ ਸਿੰਘ ਢਿੱਲੋਂ ਦੇ ਲੜਕਾ ਜੀ ਡਾਕਟਰ ਅੰਗਰੇਜ਼ ਸਿੰਘ ਜੀ ਢਿੱਲੋਂ, ਸਾਡੇ ਚਾਚਾ ਜੀ ਲੱਗਦੇ ਆ ਮੇਰੇ। ਤੇ ਉਹਨਾਂ ਦੇ ਪੁੱਤਰ ਵੀ ਹੁੰਦਾ ਡਾਕਟਰ ਬਣ ਕੇ ਪਰਮਿੰਦਰ ਸਿੰਘ ਢਿੱਲੋਂ ਜੀ, ਬਠਿੰਡੇ ਆਪਣੇ ਸਰਕਾਰੀ ਹਸਪਤਾਲ ਦੇ ਨੇੜੇ ਉੱਥੇ ਹਸਪਤਾਲ ਕਰਦੇ ਢਿੱਲੋਂ ਹਸਪਤਾਲ, ਤੇ ਚਾਚਾ ਜੀ ਦਾ ਤੁਹਾਨੂੰ ਪਤਾ ਉੱਥੇ ਕਰਦੇ ਆ। ਤੇ ਉਹ ਲੰਗਰ ਲਾਉਂਦੇ ਹੁੰਦੇ ਸੀ ਹਨਾ ਵਿਸਾਖੀ ਨੂੰ ਪਰਿਵਾਰ ਸਮੇਤ, ਤੇ ਉਹ ਲੰਗਰ ਤਿਆਰ ਕਰਾਉਂਦੇ ਸਾਰਾ ਆਪਦਾ, ਤੇ ਉਦੋਂ ਅਸੀਂ ਸੇਵਾ ਕਰਦੇ ਹੁੰਦੇ ਵਿਸਾਖੀ ਤੇ ਹਨਾ। ਉਹਨਾਂ ਨੇ ਵਿਸਾਖੀ ਤੇ ਕਈ ਸਾਲ ਲਾਇਆ, ਫਿਰ ਉਹ ਮੰਨ ਲਾ ਵੀ ਹੁਣ ਇਹ ਇੱਥੋਂ ਜਾ ਵੜੇ, ਉਹ ਹੁਣ ਨਾ ਬਠਿੰਡੇ ਰਹਿਣ ਲੱਗ ਗਏ। ਤੇ ਬਹੁਤ ਲੰਗਰ ਲੱਗਦਾ ਵਧੀਆ ਇੱਥੇ। ਧੰਨਵਾਦ ਆ ਸਾਰੇ ਭਰਾਵਾਂ ਦਾ ਇੱਕ ਵਾਰ ਫੇਰ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ ਵੱਲੋਂ।